ਲੰਗਰ ਜਿਹੜਾ ਕੋਠੇ ਸੰਤ ਬਾਬਾ ਬੁੱਧ ਪ੍ਕਾਸ਼ ਜੀ ਟਿੱਲਾ, ਉੱਥੋਂ ਇਹ ਲੰਗਰ ਸ਼ੁਰੂ ਏਮਜ਼ ਹਸਪਤਾਲ ਬਠਿੰਡਾ ਵਿਖੇ ਲਿਜਾ ਰਹੇ ਹੈ। ਹਰ ਸ਼ੁੱਕਰਵਾਰ ਅਤੇ ਸੋਮਵਾਰ ਨੂੰ ਵੀ ਕਈ ਵਾਰ ਜੋ ਸੇਵਾਦਾਰ ਜਦੋਂ ਆਉਂਦੇ ਆ, ਤੇ ਉਦੋਂ ਲੰਗਰ ਲਿਆਇਆ ਜਾਂਦਾ ਜੀ। ਲਓ ਜੀ, ਇਹ ਲੰਗਰ ਜਿਹੜਾ ਏਮਜ਼ ਹਸਪਤਾਲ ਬਠਿੰਡਾ ਵਿਖੇ ਜਿਹੜਾ ਹਰ ਸ਼ੁੱਕਰਵਾਰ ਤੇ ਕਈ ਵਾਰ ਜਿਹੜਾ ਸੋਮਵਾਰ ਨੂੰ ਵੀ ਇਹ ਲੰਗਰ ਜਿਹੜਾ ਹਸਪਤਾਲ ਦੇ ਵਿੱਚ ਲੋੜਵੰਦ ਮਰੀਜ਼ਾਂ ਵਾਸਤੇ ਇਹ ਕੋਠੇ ਚੇਤ ਸਿੰਘ ਵਾਲੇ, ਜਿਹਨੂੰ ਛੱਪੜੀ ਵਾਲੇ ਕੋਠੇ ਕਹਿੰਦੇ ਆ, ਉੱਥੋਂ ਇਹ ਲੰਗਰ ਸ਼ੁਰੂ ਹੁੰਦਾ ਟਿੱਲਾ ਸੰਤ ਬਾਬਾ ਬੁੱਧ ਪ੍ਕਾਸ਼ ਜੀ ਉਹਨਾਂ ਦੇ ਸਥਾਨ ਤੋਂ। ਆਹ ਵੇਖੋ, ਜਲ ਦੇ ਕੈਂਪਰ ਭਰੇ ਪਏ ਆ। ਆਹ ਪੂਰਾ ਲੰਗਰ ਆ ਜਿਹੜਾ ਤਿਆਰ ਕਰਕੇ ਪ੍ਰਸ਼ਾਦੇ, ਦੁੱਧ ਵਗੈਰਾ, ਕਈ ਤਰ੍ਹਾਂ ਦੇ ਜਿਹੜਾ ਰਾਸ਼ਨ। ਦੇਖੋ, ਸੁਬਾਹ ਦੇ ਸੇਵਾਦਾਰ ਲੱਗੇ ਪਏ ਆ।
ਖੀਰ ਦਲੀਆ ਜੀ।
ਤੇ ਖੀਰ ਦਲੀਆ, ਕਈ ਤਰ੍ਹਾਂ ਦੇ ਲੰਗਰ ਆ ਜਿਹੜੇ ਇਹ ਸਾਰੇ ਸੇਵਾਦਾਰ। ਵੇਖੋ, ਕੜਾਕੇ ਦੀ ਠੰਡ ਪੈਂਦੀ ਆ ਤੇ ਠੰਡ ਦੇ ਬਾਵਜੂਦ ਵੀ ਕੋਈ ਪਰਵਾਹ ਨਹੀਂ ਕਰਦੇ, ਇਹ ਲੰਗਰ ਆ ਜਿਹੜਾ ਲੈ ਕੇ ਆਉਂਦੇ ਆ। ਤੇ ਬਹੁਤ ਵੱਡੀ ਮਹਾਨ ਸੇਵਾ। ਇੱਧਰ ਜਿਹੜੇ ਬੱਚੇ ਵੀ ਨਿੱਕੇ ਨਿੱਕੇ, ਇਹ ਵੀ ਨਾਲ ਨਾਲ ਠੰਡ ਵਿੱਚ, ਇਹ ਠੰਡ ਹੀ ਪੈਂਦੀ ਆ ਤੇ ਹਰ ਸ਼ੁੱਕਰਵਾਰ ਤੇ ਸੋਮਵਾਰ ਨੂੰ ਲੰਗਰ ਲੈ ਕੇ ਜਾਂਦੇ ਆ। ਬਹੁਤ ਵੱਡਾ ਉਪਰਾਲਾ ਜੀ। ਇਹ ਗੱਡੀ ਜਿਹੜੀ, ਇਹ ਸਪੈਸ਼ਲ ਗੱਡੀ, ਆਪਾਂ ਗੱਲਬਾਤ ਕਰਦੇ ਆ, ਗੱਡੀ ਸਪੈਸ਼ਲ ਬਣਾਈ ਆ।
ਚਲੋ।
ਹਾਂਜੀ, ਇਹ ਗੱਡੀ ਬਾਬਾ ਜੀ, ਇਹ ਸਪੈਸ਼ਲ ਬਣਾਈ ਵੀ ਆ?
ਹਾਂ, ਸਪੈਸ਼ਲ, ਸਪੈਸ਼ਲ।
ਲੰਗਰ ਵਾਸਤੇ?
ਹਾਂ, ਲੰਗਰ ਵਾਸਤੇ।
ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਦਿਨ ਲੱਗੇ ਨੇ ਲੰਗਰ?
ਬਾਬਾ ਜੀ ਦੀ ਗੱਡੀ। ਬਾਬਾ ਜੀ ਦੀ, ਸੋਮਵਾਰ ਤੇ ਸ਼ੁੱਕਰਵਾਰ।
ਸੋਮਵਾਰ ਤੇ ਸ਼ੁੱਕਰਵਾਰ ਨੂੰ ਲੰਗਰ ਲਿਆਇਆ ਜਾਂਦਾ ਹੈ। ਤੇ ਪੂਰੇ ਇਲਾਕੇ ਦੇ ਸਹਿਯੋਗ ਦੇ ਨਾਲ?
ਹਾਂਜੀ, ਹਾਂ, ਇਲਾਕੇ ਦੇ ਸਹਿਯੋਗ। ਹਾਂਜੀ।
ਪੂਰੇ ਇਲਾਕੇ ਦੇ ਸਹਿਯੋਗ ਨਾਲ।
ਹਾਂ। ਹਾਂਜੀ, ਇਲਾਕੇ ਦੇ ਸਹਿਯੋਗ ਨਾਲ।
ਆਸੇ ਪਾਸੇ ਪਿੰਡਾਂ ਨਾਲ ਜੀ, ਆਪਣੇ ਜਿਵੇਂ ਕੋਠਾ ਫੂਲਾ ਸਿੰਘ ਵਾਲੇ ਹੋ ਗਏ, ਸੰਧੂ ਵਾਲੇ ਹੋ ਗਏ, ਲਾਲ ਸਿੰਘ ਵਾਲੇ ਹੋ ਗਏ ਜੀ, ਔਲੂ ਹੋ ਗਿਆ, ਔਲੂ ਹੋ ਗਿਆ ਜੀ, ਚੋਟੀਆਂ ਹੋ ਗਏ ਜੀ, ਸਾਰੇ ਕਿਲੀ ਨਿਹਾਲ ਸਿੰਘ ਵਾਲਾ ਹੋ ਗਿਆ ਜੀ।
ਆ ਜਿੰਨੇ ਵੀ ਇਹ ਜਿਹੜੇ ਪਿੰਡ ਹੈ ਨਾ, ਇਲਾਕੇ ਦੇ ਸਹਿਯੋਗ ਨਾਲ, ਕਈ ਪਿੰਡ ਆ, ਮੁਕਤਸਰ ਜ਼ਿਲ੍ਹੇ ਦੇ ਪਿੰਡ ਵੀ ਹੈ, ਬਠਿੰਡੇ ਜ਼ਿਲ੍ਹੇ ਪਿੰਡ ਵੀ ਹੈ, ਸਾਰੇ ਪਿੰਡਾਂ ਦੇ ਸਹਿਯੋਗ ਨਾਲ ਜਾਂਦਾ ਜੀ। ਠੀਕ ਹੈ ਜੀ।
ਮੈਨੂੰ ਲਿਆ ਦੀ ਮੁੜ ਕੇ ਡੋਰਾ।
ਆ ਲੂਣ ਜੀ ਲਾ ਵੀ ਹੁਣ। ਚੱਕ ਲਾ।
ਸਰਦਾਰ, ਕਿਹੜੇ ਥਾਂ ਤੋਂ ਆਏ ਤੁਸੀਂ?
ਅਸੀਂ ਜੈ ਸਿੰਘ ਤੋਂ ਜੀ।
ਜੈ ਸਿੰਘ ਵਾਲਾ ਬਠਿੰਡੇ ਦੇ ਨੇ। ਠੀਕ ਹੈ।
ਸਰਵਾ ਮੇਰੇ ਕਾਲੇ ਕੇ ਸਵਰਾਜ ਕੇ ਸਾਡਾ।
ਤੇ ਲੰਗਰ ਸੇਵਾ ਬਾਰੇ ਕੋਈ ਦੋ ਸ਼ਬਦ ਬੋਲੋ, ਕੋਈ ਲੰਗਰ ਸੇਵਾ ਬਾਰੇ ਵੀ ਇਹ ਲੰਗਰ ਸੇਵਾ ਜਿਹੜਾ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਖੁੱਲਾ ਲੰਗਰ ਚੱਲ ਰਿਹਾ ਜੀ।
ਠੀਕ ਹੈ, ਇਹ ਲੰਗਰ ਲਾਉਣੇ ਚਾਹੀਦੇ ਆ, ਬਹੁਤ ਵੱਡੀ ਸੇਵਾ ਜੀ।
ਮੰਗਲਵਾਰ ਦਾ ਹੁੰਦਾ।
ਹੈਂ?
ਸਾਡੇ ਪਿੰਡ ਮੰਗਲਵਾਰ।
ਤੁਹਾਡੇ ਪਿੰਡੋਂ ਵੀ ਲੱਗਦਾ ਜੀ? ਠੀਕ ਹੈ, ਇਹਨਾਂ ਦੇ ਪਿੰਡੋਂ ਮੰਗਲਵਾਰ ਨੂੰ ਲੰਗਰ ਲੱਗਦਾ ਤੇ ਕਈ ਪਿੰਡਾਂ 'ਚ ਹੁਣ ਲੰਗਰ ਲੱਗਦੇ ਆ। ਚਾਹ ਜਿਹੜੀ ਇਹ ਚੱਲ ਰਹੀ ਹੈ ਗਰਮ ਗਰਮ।
ਕਿਹੜੇ ਪਿੰਡ ਦਾ ਜੀ? ਅੱਛਾ, ਕੋਠਿਆਂ ਦਾ।
ਮੱਲਣ ਪਿੰਡ ਆਪਣਾ। ਹਾਂ, ਕੋਠੇ ਕੋਰ ਸਿੰਘ ਆ, ਕੋਠੇ ਛਪੜੀ ਵਾਲੇ। ਨਹੀਂ ਨਹੀਂ, ਇਹ ਕੋਠੇ ਬਲੂ ਦੇ ਕੋਠੇ। ਇਹ ਪਾਣੀ ਵਾਲੀ ਟੈਂਕੀ ਆ, 10,000 ਲੀਟਰ ਪਾਣੀ ਵਾਲੀ ਟੈਂਕੀ ਆ। ਆ ਤੁਹਾਨੂੰ ਦਿਖਾਉਣਾ ਹੀ ਆ ਸਾਡੇ ਨੌਜਵਾਨ ਬਹੁਤ ਸੇਵਾ ਜਿਹੜੀ, ਠੰਡ ਵੀ ਹੈ ਤੇ ਜਿਹੜੀ ਸੇਵਾ ਬਰਤਨ ਮਾਂਜਣ ਦੀ, ਤੇ ਘਰੇ ਤਾਂ ਆਪਾਂ ਬਰਤਨ ਜਿਹੜੇ ਮਾਂਜਦੇ ਨਹੀਂਗੇ ਤੇ ਇੱਥੇ ਸੇਵਾ ਜਿਹੜੀ ਵੱਡੀ ਸੇਵਾ, ਬਹੁਤ ਸੇਵਾ ਜਿਹੜੀ ਬਰਤਨਾਂ, ਜੂਠੇ ਬਰਤਨ। ਇੱਧਰ ਗਰਮ ਪਾਣੀ ਗਰਮ ਕੀਤਾ ਜਾ ਰਿਹਾ ਬਰਤਨਾਂ ਵਾਸਤੇ। ਆਹ ਲੰਗਰ ਚੱਲੀ ਜਾਂਦੇ ਆ ਸੁਬਾਹ ਦੇ, ਬਾਬੇ ਨਾਨਕ ਵਾਲੇ ਲੰਗਰ ਆ ਜਿਹੜੇ।
ਵੀਰ ਜੀ।
ਹੋਰ ਠੀਕ ਹੈ। ਲਓ ਜੀ, ਪੰਗਤਾਂ ਵਿੱਚ ਵਧੀਆ ਕਤਾਰਾਂ ਵਿੱਚ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਵਿਤਕਰਾ ਇਹ ਲੰਗਰ ਲੱਗੇ ਪਏ ਆ ਮਰੀਜ਼ਾਂ ਵਾਸਤੇ ਲੰਗਰ ਜਿਹੜੇ ਏਮਜ਼ ਹਸਪਤਾਲ ਬਠਿੰਡਾ।
ਲਓ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ।
ਸੰਤ ਬਾਬਾ ਬੁੱਧ ਪ੍ਰਕਾਸ਼ ਜੀ, ਟਿੱਲਾ ਕੋਠੇ ਚੇਤ ਸਿੰਘ ਵਾਲੇ।
ਵੀਰ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ।
ਜੈ ਬਾਬੇ ਨਾਨਕ।
ਕਿਹੜਾ ਪਿੰਡ ਵੀਰ ਜੀ ਆਪਣਾ?
ਸੁਖਣਾ ਪਿੰਡ ਹੈ ਜੀ।
ਸੁਖਣਾ ਅਬਲੂ। ਅਬਲੂ ਦਾ ਹਿੱਸਾ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ।
ਅਬਲੂ ਦੇ ਬੱਜਾ ਆਪਣਾ।
ਠੀਕ ਹੈ ਜੀ। ਤੇ ਕੀ ਸ਼ੁਭ ਨਾਂ ਆਪਣਾ?
ਜਗਵਿੰਦਰ ਸਿੰਘ ਜੀ। ਜਗਵਿੰਦਰ ਸਿੰਘ।
ਸਰਦਾਰ ਜਗਵਿੰਦਰ ਸਿੰਘ ਜੀ। ਕਿਉਂਕਿ 1 ਤਰੀਕ ਨੂੰ ਮੈਂ ਸੁਖਣੇ ਪਿੰਡ ਜਾਣਾ ਹੈ, ਤੁਹਾਡੇ ਪਿੰਡ, 1 ਜਨਵਰੀ ਨਗਰ ਕੀਰਤਨ ਤੇ।
ਅੱਛਾ ਜੀ।
ਤੇ ਬਹੁਤ ਵੱਡੀ ਸੇਵਾ ਜਿਹੜੀ ਆਹ ਸੇਵਾ ਦੇਖ ਕੇ ਤੁਹਾਡੇ ਮਨ ਨੂੰ ਕੀ ਲੱਗਿਆ?
ਬਹੁਤ ਵਧੀਆ ਲੱਗਿਆ। ਇਹ ਸਭ ਤੋਂ ਵੱਡੀ ਸੇਵਾ ਜੀ।
ਠੀਕ ਹੈ।
ਇੱਥੇ ਬੰਦਾ ਜੋ ਆਉਂਦਾ, ਦੁਖੀ ਬੰਦਾ ਆਉਂਦਾ।
ਹਾਂਜੀ ਹਾਂਜੀ।
ਉਹਨੂੰ ਖਾਣ ਪੀਣ ਨੂੰ ਜਿਹੜਾ ਰਾਸ਼ਨ ਪਾਣੀ ਦਿੱਤਾ ਜਾਂਦਾ, ਬਹੁਤ ਵਧੀਆ ਸੇਵਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਵੀਰ ਜੀ ਖੜੇ, ਕਿਹੜੇ ਥਾਂ ਤੋਂ ਆਪਣੇ?
ਸਿਰਸਾ ਤੋਂ ਜੀ।
ਹੈ?
ਸਿਰਸਾ ਤੋਂ ਜੀ।
ਸਿਰਸਾ।
ਇਸ ਚੈਨਲ ਦੇ ਮਾਧਿਅਮ ਚੋਂ ਮੈਂ ਕਹਿਣਾ ਚਾਹੁੰਦਾ ਜੀ ਇਹ ਗੱਲ, ਜੋ ਵੀ ਸੇਵਾ ਕਰਨਾ ਚਾਹੁੰਦਾ ਹੈ, ਜਿੰਨੀ ਵੱਡੀ ਸੇਵਾ ਕਰ ਸਕਦਾ ਹੈ, ਉਨਾ ਹੀ ਵੱਡਾ ਪਰਮਾਤਮਾ ਨੇ ਉਹਨੂੰ ਦੇਣਾ ਹੈਗਾ। ਤੇ ਜਿਹੜੇ ਇੱਥੋਂ ਦੂਰੋਂ ਦੂਰੋਂ ਮਰੀਜ਼ ਆਉਂਦੇ ਹੈਗੇ, ਉਹਨਾਂ ਦੀ ਨਾਈਟ ਸਟੇ ਵਾਸਤੇ ਇੱਥੇ ਕੋਈ ਜ਼ਿਆਦਾ ਵੱਡਾ ਸੇਵਾ ਕਰਨਾ ਚਾਹੁੰਦਾ ਹੈ, ਉਹ ਇਸ ਚੈਨਲ ਦੇ ਮਾਧਿਅਮ ਦੁਆਰਾ ਵੱਡੀ ਸੇਵਾ ਕਰੇ ਤੇ ਇੱਥੇ ਰਹਿਣ ਵਾਸਤੇ ਲੋਕਾਂ ਦੇ ਕੋਈ ਸ਼ੈਲਟਰ ਹੋਮ ਜਾਂ ਕੁਛ ਇਹੋ ਜਿਹੀ ਚੀਜ਼ ਬਣਾਵੇ ਜਿਹਦੇ ਵਿੱਚ ਉਹ ਰਹਿ ਸਕਦਾ ਆਰਾਮ ਨਾਲ। ਜਿਹੜੇ ਦੂਰੋਂ ਆਉਂਦੇ ਆ, ਆ ਜਾ ਨਹੀਂ ਸਕਦੇ, ਲੰਬਾ ਟ੍ਰੀਟਮੈਂਟ ਚੱਲਦਾ ਕਿਸੇ ਮਹੀਨਾ, ਕਿਸੇ 2 ਮਹੀਨਾ, ਕਿਸੇ 3 ਮਹੀਨਾ, ਹੋ ਸਕਦਾ ਕਿਸੇ ਦਾ ਸਾਲ ਵੀ ਲੱਗ ਜਾਂਦਾ ਜੀ। ਉਹਦੇ ਵਾਸਤੇ ਇਹ ਜੀ ਵਿਵਸਥਾ ਕਰਨ ਵੀ ਸੇਵਾ ਕਰਨ ਹੱਦ ਤੋਂ ਜ਼ਿਆਦਾ ਤਨ ਮਨ ਧਨ ਨਾਲ, ਤੇ ਦੁਨੀਆ ਦੀ ਸੇਵਾ ਬਹੁਤ ਵੱਡੀ ਸੇਵਾ ਹੈਗੀ। ਉਹਦੇ ਵਾਸਤੇ ਮੈਂ ਗੁਜ਼ਾਰਿਸ਼ ਕਰਦਾ ਲੋਕਾਂ ਨੂੰ ਮਦਦ ਕਰਨ।
ਬਹੁਤ ਬਹੁਤ ਧੰਨਵਾਦ। ਸਿਰਸਾ ਤੋਂ ਸਾਡੇ ਵੀਰ ਜੀ, ਬੜੇ ਵਧੀਆ ਵਿਚਾਰ ਇਹਨਾਂ ਨੇ ਪੇਸ਼ ਕੀਤੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਸਾਰੇ ਵੀਰਾਂ ਦਾ। ਇੱਧਰਲੇ ਦੇ ਕੈਂਪਰ ਲੱਗੇ ਪਏ ਪਾਣੀ ਵਾਲੇ, ਉਹ ਵੀ ਤੁਹਾਨੂੰ ਦਿਖਾਉਣਾ ਜੀ। ਇਹ ਗੱਡੀ ਆ ਜਿਹੜੀ ਏਮਜ਼ ਹਸਪਤਾਲ ਬਠਿੰਡਾ ਲੰਗਰ ਲੈ ਕੇ ਆਉਂਦੇ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਪਹੁੰਚਿਆ ਹੈ ਏਮਜ਼ ਹਸਪਤਾਲ ਬਠਿੰਡਾ ਵਿਖੇ, ਜਿੱਥੇ ਅੱਜ ਸਾਨੂੰ ਦੇਖਣ ਨੂੰ ਬਹੁਤ ਵਧੀਆ ਮਿਲਿਆ ਹੈ ਕਿ ਕੋਠੇ ਚੇਤ ਸਿੰਘ ਵਾਲੇ, ਜਿਹਨੂੰ ਕੋਠੇ ਛੱਪੜੀ ਵਾਲੇ ਵੀ ਆਪਾਂ ਕਹਿੰਦੇ ਆ, ਟਿੱਲਾ ਸ਼੍ਰੀਮਾਨ ਸੰਤ ਬਾਬਾ ਬੁੱਧ ਪ੍ਕਾਸ਼ ਜੀ, ਉਹਨਾਂ ਦੇ ਸਥਾਨ ਤੋਂ ਹਰ ਸ਼ੁੱਕਰਵਾਰ ਨੂੰ ਅਤੇ ਸੋਮਵਾਰ ਨੂੰ ਜਿਹੜਾ ਇਹ ਲੰਗਰ ਹੈ, ਇਹ ਬਣ ਕੇ ਤਿਆਰ ਹੋ ਕੇ, ਟਿੱਲੇ ਤੋਂ ਸਾਰਾ ਕੁਝ ਤਿਆਰ ਹੋ ਕੇ ਇੱਥੇ ਜਿਹੜਾ ਸ਼ਾਮ ਨੂੰ ਸੰਗਤ ਆ ਜਿਹੜੀ ਉਹ ਤਿਆਰ ਕਰਦੀ ਹੈ ਤੇ ਸਵੇਰ ਜਿਹੜਾ ਇਹ ਲੰਗਰ ਆ ਤਕਰੀਬਨ 4 ਵਜੇ ਪ੍ਰਸ਼ਾਦਾ ਪਾਣੀ ਬਣ ਕੇ ਇਹ ਤਿਆਰ ਹੋ ਕੇ ਏਮਜ਼ ਹਸਪਤਾਲ ਬਠਿੰਡਾ ਵਿਖੇ ਲੈ ਕੇ ਆਉਂਦੇ ਆ। ਕਿਉਂਕਿ ਅੱਜ ਕੱਲ੍ਹ ਜਿਹੜੇ ਖਰਚੇ ਵੀ, ਮਹਿੰਗਾਈ ਵੀ ਬਹੁਤ ਜ਼ਿਆਦਾ ਹੈ ਤੇ ਹਸਪਤਾਲਾਂ ਦੇ ਖਰਚੇ ਤਾਂ ਉਂਝ ਹੀ ਬਹੁਤ ਜ਼ਿਆਦਾ ਹੈ ਤੇ ਮਹਿੰਗਾਈ ਦਾ ਯੁੱਗ ਆ ਜਿਹੜਾ, ਜਿਸ ਕਾਰਨ ਆ ਜਿਹੜੇ, ਕਿਉਂਕਿ ਇੱਕ ਮਰੀਜ਼ ਦੇ ਨਾਲ ਤਕਰੀਬਨ ਪੰਜ ਪੰਜ ਜਾਣੇ ਤਾਂ ਆਉਂਦੇ ਹੀ ਹੈ ਤੇ ਖਰਚੇ ਬਹੁਤ ਜ਼ਿਆਦਾ ਹੁੰਦੇ ਆ ਖਾਣ ਪੀਣ ਦੇ। ਤੇ ਬਹੁਤ ਵੱਡੀ ਮਹਾਨ ਸੇਵਾ ਇਹ ਸਮੁੱਚੇ ਇਲਾਕੇ ਵੱਲੋਂ ਕੋਠੇ ਲਾਲ ਸਿੰਘ ਵਾਲੇ, ਕੋਠੇ ਸੰਧੂਆਂ ਵਾਲੇ, ਪਿੰਡ ਅਬਲੂ, ਭਲਾਈਆਣਾ, ਕੋਟਲੀ, ਸਾਹਿਬ ਚੰਦ, ਚੋਟੀਆਂ ਤੇ ਪਿਲੀ, ਢੀਸੀਆਣਾ, ਕੋਠੇ ਫੂਲਾ ਸਿੰਘ ਵਾਲੇ ਅਤੇ ਅਨੇਕਾਂ ਜਿੰਨੇ ਵੀ ਇਲਾਕੇ ਦੇ ਆਪਾਂ ਮਾਸਟਰ ਜੀ ਸਾਡੇ ਨਾਲ ਖੜੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਪੂਰੇ ਇਲਾਕੇ 'ਚੋਂ ਪੂਰਾ ਸਹਿਯੋਗ, ਜੇ ਆਪਾਂ ਪਿੰਡਾਂ ਦੇ ਨਾਂ ਗਿਣਾਉਣ ਲੱਗ ਪਏ ਤਾਂ ਪਿੰਡ ਬਹੁਤ ਜ਼ਿਆਦਾ ਬਣ ਜਾਂਦੇ ਆ। ਜਿੰਨੇ ਆਪਣੇ ਇਲਾਕੇ ਦੇ ਪਿੰਡ ਆ, ਵੈਸੇ ਤਾਂ ਅਬਲੂ ਦੇ ਤੇ ਕੋਟਲੀ ਦੇ ਕੋਠੇ ਬਹੁਤ ਵਿਸ਼ਾਲ ਕੋਠੇ ਆ। ਇਹ ਲੰਗਰ ਬਹੁਤ ਵਧੀਆ ਜਿਹੜਾ ਇਹ ਬਣ ਕੇ ਤਿਆਰ ਹੋ ਕੇ ਆਉਂਦਾ। ਅੱਜ ਮੈਂ ਇੱਥੇ ਪਹੁੰਚਿਆ ਬਠਿੰਡੇ ਵਿਖੇ ਏਮਜ਼ ਹਸਪਤਾਲ ਦੇ ਵਿੱਚ, Sant Hamara gahina TV Channel ਜੋ ਸਾਡਾ ਬਣਿਆ ਹੈ, ਇਸ ਦੇ ਜ਼ਰੀਏ ਮੈਂ ਸਮੁੱਚੇ ਸੰਗਤ ਨੂੰ ਬੇਨਤੀ ਕਰਦਾ ਕਿ ਇਹਨਾਂ ਸੇਵਾਦਾਰਾਂ ਦਾ ਬਹੁਤ ਵੱਡਾ ਸਹਿਯੋਗ ਤੁਸੀਂ ਦਿਓ। ਜੋ ਮੈਂ ਤੁਹਾਨੂੰ ਇਹਨਾਂ ਦਾ ਨੰਬਰ, ਗੂਗਲ ਪੇ ਜੋ ਨੰਬਰ ਹੈ, ਉਹ ਵੀ ਤੁਹਾਨੂੰ ਆਪਣੀ ਸਕਰੀਨ ਦੇ ਉੱਤੇ ਲਾਉਂਗਾ। ਤੇ ਆਪਾਂ ਇਹਨਾਂ ਦੇ ਗੂਗਲ ਪੇ ਤੁਸੀਂ ਕੋਈ ਵੀ ਸਹਾਇਤਾ ਜੋ ਕਿਸੇ ਨੇ ਕਰਨੀ ਹੈ ਜਾਂ ਫਿਰ ਕੋਈ ਹੋਰ ਰਸਦਾ ਵਾਸਤਾ ਪਹੁੰਚਾਉਣੀ ਹੈ ਤੇ ਉਹ ਇਹਨਾਂ ਦੀ ਮਦਦ ਕਰ ਸਕਦੇ ਹੋ। ਦਾਸ ਮਲਕੀਤ ਸਿੰਘ ਮੱਲਣ ਜ਼ਿਲ੍ਹਾ ਬਠਿੰਡਾ ਏਮਜ਼ ਹਸਪਤਾਲ ਤੋਂ ਮਲਕੀਤ ਸਿੰਘ ਮੱਲਣ ਦੀ ਵਿਸ਼ੇਸ਼ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਤੇ ਆਪਣਾ ਮਲਕੀਤ ਸਿੰਘ ਮੱਲਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਟਾਈਮ ਚੋਂ ਟਾਈਮ ਕੱਢ ਕੇ ਏਮਜ਼ ਹਸਪਤਾਲ ਵਿੱਚ ਆ ਕੇ ਸਾਡਾ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਨਿਮਾਣੇ ਨੇ। ਤੇ ਦੂਜੀ ਬੇਨਤੀ ਇਹ ਹੈ ਕਿ ਸਾਡਾ ਜਿਹੜਾ ਇਹ ਲੰਗਰ ਹੈ, ਇਹ ਬਾਬੇ ਨਾਨਕ ਦਾ 20 ਰੁਪਈਆਂ ਦਾ ਲੰਗਰ ਜੋ ਬਾਬੇ ਨੇ ਚਲਾਇਆ ਸੀਗਾ, 20 ਰੁਪਈਆਂ ਦੇ ਲੰਗਰ ਨਾਲ ਸਾਧੂ ਸੰਤਾਂ ਨੂੰ ਭੋਜਨ ਖਵਾਇਆ ਸੀਗਾ। ਤੇ ਅੱਜ ਉਹ ਸਾਧੂ ਸੰਤ ਸ਼੍ਰੀਮਾਨ 108 ਸੰਤ ਬਾਬਾ ਬੁੱਧ ਪ੍ਰਕਾਸ਼ ਪਿੰਡ ਕੋਠੇ ਚੇਤ ਸਿੰਘ ਅਬਲੂ ਦੇ ਜੋ ਸਾਡੇ ਪਿੰਡ ਹੈ, ਕੋਠੇ ਲਾਲ ਸਿੰਘ ਵਾਲੇ, ਕੋਠੇ ਸੰਧੂਆਂ ਵਾਲੇ, ਕੋਠੇ ਫੂਲਾ ਸਿੰਘ ਕੌਰ ਵਾਲੇ ਕੋਠੇ ਤੇ ਆਸੇ-ਪਾਸੇ ਦੇ ਪਿੰਡ ਸਾਡੇ ਭਲਾਈਆਣਾ ਹੋ ਗਿਆ, ਸਾਹਿਬ ਚੰਦ, ਚੋਟੀਆਂ, ਭਿੱਸੀਆਣਾ, ਮਹਿਮੇ ਦੇ ਸਾਰੇ ਪਿੰਡ ਵੀ ਤਕਰੀਬਨ ਸਾਰਾ ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਮੁਕਤਸਰ ਜ਼ਿਲ੍ਹਾ ਸਾਡੀਆਂ ਨਾਲ ਸੰਗਤਾਂ ਜੁੜੀਆਂ। ਤੇ ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੋ ਕਿ ਪਿੰਡ ਸੰਧੂ ਵਾਲੇ ਤੋਂ ਸਾਡੇ ਨਾਲ ਸੇਵਾਦਾਰ ਸਾਲ ਤੋਂ ਜੁੜੇ ਹੈ ਤੇ ਕੋਠੇ ਲਾਲ ਸਿੰਘ ਵਾਲਿਆਂ ਤੋਂ ਵੀ ਜੁੜੇ ਆ ਸਾਡੇ ਨਾਲ ਸੇਵਾਦਾਰ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਨੂੰ ਦੁੱਧ ਦੀ ਸੇਵਾ, ਹੋਰ ਆਟੇ ਦਾਲ ਸੇਵਾ, ਵਾਧੂ ਸੇਵਾ ਆਉਂਦੀ ਹੈ ਸਾਡੇ ਕੋਲੇ। ਤੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ, ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ ਲੰਗਰ ਦੇ ਵਿੱਚ, ਜੋ ਰਾਸ਼ਨ ਹੁੰਦਾ, ਆਟਾ, ਦਾਲ, ਖੰਡ, ਚਾਹ ਪੱਤੀ, ਨੂਣ, ਮਿਰਚ, ਮਸਾਲਾ, ਤਾਂ ਵੱਧ ਤੋਂ ਵੱਧ ਸਹਿਯੋਗ ਕਰੋ। ਬਸ ਇਹੀ ਸਾਡੀ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ।
ਇੱਕ ਆਪਣਾ ਤੁਸੀਂ ਗੂਗਲ ਪੇ ਨੰਬਰ ਹੈ ਜਿਹੜਾ, ਉਹ ਆਪਣਾ ਬੋਲ ਦਿਓ ਜੀ, ਜਿਹੜਾ ਗੂਗਲ ਪੇ।
ਹਾਂਜੀ, ਗੂਗਲ ਪੇ ਨੰਬਰ ਹੈਗਾ 9501024561 ਜੀ। ਜਸਵੰਤ ਸਿੰਘ ਆਊਗਾ ਇਹ ਤੇ ਗੂਗਲ ਪੇ ਤੇ।
ਠੀਕ ਹੈ ਜੀ।
9501024561। ਜਿਹੜਾ ਬੰਦਾ ਰਾਸ਼ਨ ਨਹੀਂ ਪਹੁੰਚਾ ਸਕਦਾ, ਉਹ ਸਾਨੂੰ ਮਾਇਆ ਵੀ ਪਹੁੰਚਾ ਸਕਦਾ।
ਠੀਕ ਹੈ। ਰਾਸ਼ਨ ਦੇ ਵਿੱਚ ਵੀ ਤੁਸੀਂ ਬੋਲੋ ਜੀ, ਕੀ ਕੀ ਰਾਸ਼ਨ ਆਪਾਂ ਨੂੰ ਇਹਦੀ ਜ਼ਰੂਰਤ
ਰਾਸ਼ਨ ਜੀ ਜਿਵੇਂ ਹੁਣ ਲੈ ਲਓ ਨੂਣ, ਮਿਰਚ, ਮਸਾਲਾ, ਜੋ ਵੀ ਰਾਸ਼ਨ ਆਪਾਂ ਲੰਗਰ ਵਾਸਤੇ ਚਾਹੀਦਾ, ਦੁੱਧ, ਆਟਾ, ਖੰਡ, ਚਾਹ ਪੱਤੀ, ਸੁੱਕੀਆਂ ਦਾਲਾਂ, ਹੁਣ ਹਰੀਆਂ ਸਬਜ਼ੀਆਂ ਵਾਧੂ ਚੱਲੀਆਂ ਆਪਣਾ, ਉਹ ਵੱਧ ਤੋਂ ਵੱਧ ਪਹੁੰਚਾਓ ਸਾਡੇ ਕੋਲੇ।
ਠੀਕ ਹੈ। ਤੇ ਬਾਕੀ ਜਿਹੜਾ ਇਹ ਲੰਗਰ ਤੁਸੀਂ ਕਿੰਨੇ ਚਿਰ ਤੋਂ ਚਲਾ ਰਹੇ ਹੋ ਇੱਥੇ?
ਇਹ ਸਾਨੂੰ 1 ਸਾਲ ਤੋਂ ਚਲਾ ਰਹੇ ਹਾਂ ਲੰਗਰ ਜੀ।
ਠੀਕ ਹੈ, 1 ਸਾਲ ਤੋਂ। ਤੇ ਕਿਹੜੇ ਕਿਹੜੇ ਦਿਨ ਇਹ ਲੰਗਰ ਚੱਲਦਾ ਜੀ?
ਇਹ ਸ਼ੁੱਕਰਵਾਰ ਤੇ ਸੋਮਵਾਰ ਆਉਂਦਾ ਜੀ।
ਸ਼ੁੱਕਰਵਾਰ। ਤੇ ਇਹ ਕਿੰਨਾ ਸਮਾਂ ਚੱਲਦਾ ਲੰਗਰ ਇਹ?
ਇਹ ਸਵੇਰ ਤੋਂ ਲੈ ਕੇ 9 ਵਜੇ ਤੋਂ ਲੈ ਕੇ ਜੀ ਲੰਗਰ ਇਹ 6, 6:30 ਵੱਜ ਜਾਂਦੇ ਆ ਰਾਤ ਦੇ ਸਾਨੂੰ।
ਠੀਕ ਹੈ ਜੀ।
ਤੇ ਕਈ ਤਾਂ ਸਾਨੂੰ 8 ਵੀ ਵੱਜ ਜਾਂਦੇ ਆ ਇੱਥੇ ਜੀ।
ਅੱਜ ਤੁਸੀਂ ਕਿੰਨੇ ਕੁ ਵਜੇ ਇੱਥੇ ਲਗਭਗ ਆਏ ਹੋ?
ਅੱਜ ਅਸੀਂ ਲਗਭਗ ਇੱਥੇ ਤਕਰੀਬਨ ਧੁੰਦ ਦਾ ਕਰਕੇ ਥੋੜਾ ਜਿਹਾ ਬਸ 10 ਕੁ ਵਜੇ ਅਸੀਂ ਆ ਕੇ ਲੰਗਰ ਚਲਾਤਾ ਸੀਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਰਦਾਰ ਜਸਵੰਤ ਸਿੰਘ ਜੁੜੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਜਿਹੜਾ ਸਹਿਯੋਗ ਹੈ ਇਹਨਾਂ ਦਿਓ। ਅਸੀਂ ਸਹਿਯੋਗੀ ਸੱਜਣਾਂ ਦਾ, ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵੱਡੀ ਜਿਹੜੀ ਮਹਾਨ ਸੇਵਾ ਇਹ ਦੇਖਣ ਨੂੰ ਮਿਲ ਰਹੀ ਹੈ ਤੇ ਮੈਂ ਤੁਹਾਨੂੰ ਏਮਜ਼ ਹਸਪਤਾਲ ਚੋਂ ਸ਼੍ਰੀਮਾਨ ਸੰਤ ਬਾਬਾ ਬੁੱਧ ਪ੍ਰਕਾਸ਼ ਟਿੱਲਾ, ਕੋਠੇ ਚੇਤ ਸਿੰਘ ਵਾਲੇ, ਕੋਠੇ ਲਾਲ ਸਿੰਘ ਵਾਲੇ, ਕੋਠੇ ਫੂਲਾ ਸਿੰਘ ਵਾਲੇ ਤੇ ਜਿੰਨੇ ਵੀ ਸਾਡੇ ਅਵਲੂ ਪਿੰਡ ਨਗਰ ਦੇ ਕੋਠੇ ਆ, ਕੋਟਲੀ ਦੇ ਕੋਠੇ ਆ ਤੇ ਜਾਂ ਫਿਰ ਭਲਾਈਆਣਾ, ਸਾਹਿਬ ਚੰਦ ਚੋਟੀਆਂ, ਕੋਟ ਭਾਈ, ਇਹ ਜਿੰਨੇ ਪਿੰਡ ਹੈ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਜਾਂ ਗਿੱਦੜਬਾਹੇ ਹਲਕੇ ਦੇ, ਸਾਰੇ ਸਹਿਯੋਗ ਬਹੁਤ ਦਿੰਦੇ ਆ। ਇੱਧਰ ਸੰਗਤਾਂ ਜਿਹੜੀਆਂ ਉਹ ਲੰਗਰ ਛਕ ਰਹੀਆਂ ਬਿਨਾਂ ਕਿਸੇ ਵਿਤਕਰਾ, ਬਿਨਾਂ ਕਿਸੇ ਭੇਦਭਾਵ। ਇਹ ਜਿਹੜਾ ਲੰਗਰ ਹੈ ਜਿਹੜਾ ਹਰੇਕ ਸ਼ੁੱਕਰਵਾਰ ਨੂੰ ਅਤੇ ਸੋਮਵਾਰ ਨੂੰ ਇਹ ਲੰਗਰ ਛਕਾਇਆ ਜਾਂਦਾ ਹੈ, ਕਿਉਂਕਿ ਜਿਹੜੇ ਖਰਚੇ ਹੈ ਉਹ ਉਂਝ ਹੀ ਮਹਿੰਗਾਈ ਬਹੁਤ ਜ਼ਿਆਦਾ ਹੈ ਤੇ ਮਹਿੰਗਾਈ ਝੱਲਣੀ ਜਿਹੜੀ ਹਰੇਕ ਨੂੰ ਬਹੁਤ ਔਖੀ ਹੈ ਤੇ ਮਰੀਜ਼ ਆਉਂਦੇ ਦੇ ਨਾਲ ਤਕਰੀਬਨ 4-5 ਜਣ ਤਾਂ ਜ਼ਰੂਰ ਆਉਂਦੇ ਆ ਤੇ ਖਰਚਾ ਬਹੁਤ ਜ਼ਿਆਦਾ ਹੈ। ਤੇ ਅੱਜ ਵੇਖੋ ਲੰਗਰ ਦੀ ਸੇਵਾ, ਬਹੁਤ ਵੱਡੀ ਸੇਵਾ ਸਾਨੂੰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਮੈਂ ਤੁਹਾਨੂੰ ਦਿਖਾ ਰਿਹਾ ਜੀ ਸਾਰਾ ਇਹ ਲੰਗਰ। ਅਜੇ ਵੀ ਸੰਗਤ ਆ ਰਹੀ ਹੈ, ਸਵੇਰ ਤੋਂ ਇਹ ਲੰਗਰ ਚੱਲ ਰਿਹਾ ਹੈ ਤੇ ਲੰਗਰ ਸ਼ਾਮ ਤੱਕ ਚੱਲਣਾ ਹੈ ਸਾਰਾ ਦਿਨ। ਆਪਾਂ ਗੱਲਬਾਤ ਵੀ ਕਰਦੇ, ਇੱਧਰ ਸਰਦਾਰ ਜੀ ਸਾਡੇ ਨਾਲ ਆਉਂਦੇ ਆ। ਸਤਿ ਸ੍ਰੀ ਅਕਾਲ ਜੀ। ਆਪਣਾ ਪਿੰਡ ਕਿਹੜਾ ਜੀ?
ਬਰਨਾਲੇ ਤੋਂ ਹੈ ਜੀ।
ਬਰਨਾਲੇ ਤੋਂ ਆਏ ਆ ਤੇ ਇਹ ਲੰਗਰ ਦੀ ਸੇਵਾ ਪ੍ਰਤੀ ਕੋਈ ਦੋ ਸ਼ਬਦ।
ਲੰਗਰ ਬਹੁਤ ਵਧੀਆ ਚੱਲਦਾ ਜੀ, ਗਰੀਬਾਂ ਨੂੰ ਮਿਲਦਾ ਜੀ, ਦੂਰੋਂ ਆਏ ਨੇੜੇ ਆਏ ਨੂੰ, ਮਰੀਜ਼ਾਂ ਨੂੰ, ਆਮ ਮਰੀਜ਼ਾਂ ਨੂੰ ਵਧੀਆ ਲੰਗਰ ਚੱਲਦਾ, ਵਧੀਆ ਸੋਹਣਾ ਚੱਲਦਾ।
ਠੀਕ ਹੈ ਜੀ।
ਬਹੁਤ ਫਾਇਦਾ ਹੈ, ਜਿਹਨੂੰ ਨਹੀਂ ਕਿਸੇ ਦੇ ਸਰਦਾ ਇੱਥੇ ਲੰਗਰ ਖਾ ਲੈਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਰਨਾਲੇ ਤੋਂ ਸਾਡੇ ਵੀਰ ਜੀ, ਉਹਨਾਂ ਨੇ ਵੀ ਲੰਗਰ ਬਾਰੇ ਦੱਸਿਆ ਕਿ ਲੰਗਰ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 20 ਰੁਪਈਆਂ ਦਾ ਚਲਾਇਆ ਲੰਗਰ ਇਹ ਅੱਜ ਚੱਲ ਰਿਹਾ। ਚਾਹ ਵੀ ਇੱਧਰ ਗਰਮ ਗਰਮ ਚਾਹ ਵੀ ਉਹ ਵੀ ਨਾਲ ਨਾਲ ਤਿਆਰ ਵੀ ਹੋਈ ਜਾਂਦੀ ਹੈ ਤੇ ਕੇਤਲੀ 'ਚ ਪੂਰੀ ਗਰਮ ਚਾਹ ਮਿਲੂਗੀ, ਪੂਰੀ ਗਰਮ ਚਾਹ ਮਿਲੂਗੀ, ਕਿਉਂਕਿ ਚਾਹ ਜਿਹੜੀ ਇਹ ਗਰਮ ਹੀ ਚੰਗੀ ਲੱਗਦੀ ਆ। ਤੇ ਇੱਧਰਲੇ ਪਾਸੇ ਚਾਹ ਜਿਹੜੀ ਹੋਰ ਵੀ ਬਣ ਰਹੀ ਹੈ, ਬਣੀ ਜਾਂਦੀ ਚਾਹ ਅਜੇ ਵੀ। ਬਾਬੇ ਨਾਨਕ ਦੀ ਬਹੁਤ ਕਿਰਪਾ ਹੈ ਜਿਹੜੀ ਇਹ ਜਿਹੜੀਆਂ ਵੇਖੋ ਚਾਹ ਅਜੇ ਵੀ ਬਣ ਰਹੀ ਹੈ। ਤੇ ਧੰਨਵਾਦ ਆ, ਦੁੱਧ ਦੇ ਡਰਮ ਭਰੇ ਪਏ, ਬਾਬੇ ਨਾਨਕ ਦੀ ਬਹੁਤ ਫੁੱਲ ਕਿਰਪਾ ਜੀ ਇਹਨਾਂ ਨਗਰਾਂ ਉੱਪਰ, ਗੁਰੂ ਨਾਨਕ ਦੇਵ ਮਹਾਰਾਜ ਦੀ ਬਹੁਤ ਕਿਰਪਾ ਹੈ।
ਇਧਰੋਂ ਜਿਹੜਾ ਸਲਾਦ ਅਜੇ ਵੀ ਸਾਡੇ ਵੀਰ ਆ, ਉਹ ਕੱਟ ਰਹੇ ਆ। ਨਾਲ ਨਾਲ ਸਲਾਦ ਵੀ ਇੱਕ ਪਾਸੇ ਸਾਰੇ ਲੰਗਰ ਚੱਲੀ ਜਾਂਦੇ ਜੀ। ਆਹ ਸੰਗਤਾਂ ਇੱਧਰ ਲੰਗਰ ਛਕ ਰਹੀਆਂ ਜੀ। ਬਹੁਤ ਬਹੁਤ ਧੰਨਵਾਦ ਕਰਦੇ ਸਾਰਿਆਂ ਦਾ। ਮਹਾਨ ਸੇਵਾ, ਲੰਗਰ ਦੀ ਸੇਵਾ, ਮਨੁੱਖਤਾ ਦੀ ਸੇਵਾ, ਬਿਨਾਂ ਕਿਸੇ ਭੇਦਭਾਵ, ਕੋਈ ਵੀ ਹਿੰਦੂ ਵੀ, ਕੋਈ ਮੁਸਲਮਾਨ, ਕੋਈ ਸਿੱਖ।